ਹੜ੍ਹਾਂ ਦੇ ਦੌਰੇ ਦੇ ਦੌਰਾਨ ਇੰਦਰਜੀਤ ਕੌਰ ਮਾਨ ਦੇ ਵੱਲੋਂ ਜੋ ਕਿਸਾਨ ਜਥੇਬੰਦੀਆਂ ਦੇ ਲਈ ਸ਼ਬਦਾਵਲੀ ਵਰਤੀ ਗਈ ਹੈ, ਉਸ ਨੂੰ ਲੈ ਕੇ ਹੁਣ ਫਿਰ ਤੋਂ ਜਿਹੜਾ ਕਿ ਕਿਸਾਨ ਜਥੇਬੰਦੀਆਂ ਗਰਮ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਉੱਥੇ ਹੀ ਕੱਲ ਹੜ੍ਹਾਂ ਦੇ ਸਮੇਂ ਜਿਹੜਾ ਕਿ ਉਹਨਾਂ ਦੇ ਵੱਲੋਂ ਦੌਰਾ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਆ ਜਾਂਦੇ ਹੋ ਮੂੰਹ ਚੱਕ ਕੇ, ਪ੍ਰਧਾਨਗੀਆਂ ਭਾਲਦੇ ਹੋ ਤੁਸੀਂ। ਤੇ ਉੱਥੇ ਹੀ ਅਜਿਹੇ ਬਿਆਨ ਜਿਹੜੇ ਕਿ ਘਿਰਾਓ ਦੇ ਦੌਰਾਨ ਇੰਦਰਜੀਤ ਕੌਰ ਮਾਨ ਯਾਨੀ ਕਿ ਆਮ ਆਦਮੀ ਪਾਰਟੀ ਦੇ MLA ਦੇ ਵੱਲੋਂ ਵਰਤੇ ਗਏ। ਤੇ ਦੂਜੇ ਪਾਸੇ ਉੱਥੇ ਹੀ ਹੁਣ ਕਿਸਾਨਾਂ ਦਾ ਕਹਿਣਾ ਹੈ ਕਿ ਥੋੜਾ ਟਾਈਮ ਹੋਰ ਠਹਿਰ ਜਾਓ, ਦੋ ਹਜ਼ਾਰ ਸਤਾਈ ਆਉਣ ਤੇ ਸਭ ਪਤਾ ਚੱਲ ਜਾਏਗਾ। ਤੇ ਜਿਸ ਤੋਂ ਬਾਅਦ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਜਿਹੜੀਆਂ ਅੱਜ ਕੁਰਸੀਆਂ ਤੇ ਬੈਠੇ ਹੋ, ਉਹਨਾਂ ਕੁਰਸੀਆਂ ਦੇ ਉੱਤੇ ਹੀ ਆਮ ਲੋਕਾਂ ਨੇ ਤੁਹਾਨੂੰ ਬਿਠਾਇਆ ਹੈ ਤੇ ਸਾਡੇ ਕਰਕੇ ਹੀ ਤੁਸੀਂ ਜਿੱਤੇ ਹੋ, ਪਰੰਤੂ ਹੁਣ ਅਜਿਹਾ ਨਹੀਂ ਹੋਵੇਗਾ। ਤੇ ਜਿਸ ਤੋਂ ਬਾਅਦ ਉਹਨਾਂ ਨੇ ਹੁਣ ਕਿਸਾਨ ਜਥੇਬੰਦੀਆਂ ਝਾੜੂ ਸਰਕਾਰ ਨੂੰ ਲਲਕਾਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹੜ੍ਹਾਂ ਦੀ ਮਾਰ ਨੇ ਪੰਜਾਬ ਦੇ ਬਾਰਾਂ ਜ਼ਿਲ੍ਹੇ ਪੂਰੀ ਤਰ੍ਹਾਂ ਝੰਜੋੜੇ ਪਏ ਆ, ਤਰਾਹ ਤਰਾਹ ਹੋ ਰਹੀ ਆ। ਪਰ ਇਹਦੇ ਵਿੱਚ ਜਿਹੜੇ ਘਟਨਾਕ੍ਰਮ ਸਾਹਮਣੇ ਆ ਰਹੇ ਆ, ਉਹ ਤੁਹਾਡੇ ਨਾਲ ਸਾਂਝੇ ਕਰਨੇ ਆ। ਜਿਵੇਂ ਬੀਬੀ ਇੰਦਰਜੀਤ ਕੌਰ ਮਾਨ ਵੀਰ ਪਿੰਡ ਤੋਂ, ਜਿਹੜੇ ਨਕੋਦਰ ਤੋਂ ਵਿਧਾਇਕ ਨੇ, ਉਹਨਾਂ ਦੀ ਕੱਲ ਜੋ ਭਾਸ਼ਾ ਸੀ ਸਵਾਲ ਕਰਨ ਵਾਲਿਆਂ ਤੇ, ਅਤਿ ਨਿੰਦਣਯੋਗ ਆ। ਭੈਣੇ ਮੇਰੀਏ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਮਾਣ ਤਾਣ ਦਿੱਤਾ ਤੇ ਤੁਸੀਂ ਅੱਜ MLA ਸ਼ਿਪ ਦਾ ਨਿੱਘ ਮਾਣ ਰਹੇ ਜੀ। ਤੁਹਾਡੀ ਭਾਸ਼ਾ ਹਰੀਆਂ ਪੱਗਾਂ ਵਾਲੇ ਦੱਸ ਕੇ ਆ ਜਾਂਦੇ ਆ ਮੂੰਹ ਚੁੱਕ ਕੇ, ਇਹ ਸ਼ਬਦ ਜਿਹੜੇ ਆ ਤੁਹਾਨੂੰ ਬਹੁਤ ਮਹਿੰਗੇ ਪੈਣਗੇ। ਔਰ ਦੂਜਾ ਐਪੀਸੋਡ ਜਿਹੜਾ ਪ੍ਰੀਪੇਡ ਸੀ, ਸਾਰਾ ਕੁਝ ਸਕ੍ਰਿਪਟ ਤਿਆਰ ਸੀ, ਉਹਦੇ ਤੇ ਐਉਂ ਲੱਗਾ ਵਾ ਜਦੋਂ ਬੀਬੀ ਫਿਰੋਜ਼ਪੁਰ ਵਾਲੀ ਸਾਈਡ ਤੇ ਭਗਵੰਤ ਸਿੰਘ ਮਾਨ ਜੀ ਨੂੰ ਮਿਲੀ ਆ ਤੇ ਦੋਵਾਂ ਦੇ ਹਾਵ ਭਾਵ ਐ ਦੱਸ ਰਹੇ ਸੀ ਵੀ ਭੈਣਾ ਤੂੰ ਵੀ ਪਖੰਡੀ ਤੇ ਮੈਂ ਵੀ ਪਖੰਡੀ, ਦਿੱਤਾ ਲਿਆ ਮੈਂ ਵੀ ਕੁਝ ਨਹੀਂ ਪੰਜਾਬ ਨੂੰ, ਮਾਰਿਆ ਹੀ ਮਾਰਿਆ ਵਾ, ਤੇ ਰੋਣ ਵੱਲੋਂ ਕਸਰ ਜਿਹੜੀ ਆ ਤੂੰ ਵੀ ਨਹੀਂ ਛੱਡੀ। ਇਹ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲੋਕ ਵੇਖ ਰਹੇ ਆ, ਇਹਨਾਂ ਦੇ ਦਿਮਾਗ ਦੇ ਵਿੱਚ ਆ, ਇਹਨਾਂ ਨੂੰ ਭੁੱਲਿਆ ਭਲਿਆ ਕੁਝ ਨਹੀਂਗਾ। ਅੱਜ ਤੁਸੀਂ ਸਰਵੇ ਕਰਨ ਆਉਂਦੇ ਜੇ, ਰਾਹਤ ਸਮੱਗਰੀ ਲੋਕਾਂ ਦੀ ਮਤਲਬ ਜੇਬ ਦੇ ਵਿੱਚੋਂ, ਟੈਕਸਾਂ ਦੇ ਵਿੱਚੋਂ ਜਿਹੜੇ ਪੈਸੇ ਦੇ ਕੇ ਤੁਸੀਂ ਕਹਿੰਦੇ ਸਰਕਾਰ ਕਰ ਰਹੀ ਆ, ਲੋਕਾਂ ਦੇ ਟੈਕਸਾਂ ਦੇ ਵਿੱਚੋਂ ਤੇਲ, ਲੋਕਾਂ ਦੇ ਟੈਕਸਾਂ ਵਿੱਚੋਂ ਜਾਲ, ਲੋਕਾਂ ਦੇ ਟੈਕਸ ਵਿੱਚੋਂ ਤੁਹਾਡੀਆਂ ਤਨਖਾਹਾਂ ਤੇ ਤੁਹਾਡੇ ਖਰਚੇ, ਉਹਦੇ ਵਿੱਚੋਂ ਵੀ ਅਹਿਸਾਨ ਕਈ ਜਗ੍ਹਾ ਤੇ ਹੋ ਰਹੇ ਆ ਵੀ ਅਸੀਂ ਕਰ ਰਹੇ ਆ। ਅਸੀਂ ਤੁਸੀਂ ਵਾਲੀ ਗੱਲ ਜਿਹੜੀ ਉਹ ਛੱਡੋ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੇ ਜਿਹੜੇ ਮੁੱਠੀਆਂ ਮੀਚ ਕੇ ਬੈਠੇ ਆ, ਇਹਨਾਂ ਨੇ ਕੱਲੇ ਕੱਲੀ ਚੀਜ਼ ਦਾ ਹਿਸਾਬ ਪੁੱਛਣਾ ਵਾ। ਜੇ ਕਿਤੇ ਕੋਈ ਸਵਾਲਾਂ ਦੀ ਘੇਰੇ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦਾ ਵਾ ਤੇ ਸਵਾਲ ਜਿਹੜੇ ਉਹ ਬਹੁਤ ਖੜੇ ਆ। ਪੰਜਾਬ ਜਵਾਬ ਜਵਾਬ ਮੰਗਦਾ ਵਾ। ਅਜੇ ਤਾਂ ਤੁਸੀਂ ਹਰੀਆਂ ਪੱਗਾਂ ਵਾਲੇ ਨੌਲਣ ਡੇ ਜੇ, ਅਜੇ ਉਹ ਉਹ ਜਿਹੜਾ ਤਿੰਨ ਕਰੋੜ ਸੱਤਰ ਲੱਖ ਦਾ ਕੁੱਟ ਕੇ ਨੁਕਸਾਨ ਕੀਤਾ ਵਾ, ਉਹ ਵੀ ਅਜੇ ਲੋਕਾਂ ਨੇ ਪੁੱਛਣਾ ਵਾ। ਸਿਰਫ ਅਜੇ ਆਪਣੇ ਭਰਾਵਾਂ ਨੂੰ ਬਚਾਉਣ ਲਈ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇ ਆ। ਅਜੇ ਉਧਰੋਂ ਧਿਆਨ ਜਿਹੜਾ ਪਾਸੇ ਹਟਿਆ ਵਾ, ਕਿਉਂਕਿ ਤੁਹਾਡੇ ਜਿਹੜੇ ਪਾਣੀ ਵਾਲੇ ਬੰਬ ਉਹ ਸੱਚੀ ਮੁੱਚੀ ਇਸ ਟਾਈਮ ਤੇ ਪੰਜਾਬ ਨੂੰ ਨੇਸਤੋ ਨਾਬੂਦ ਕਰ ਰਹੇ ਆ। ਦੋ ਦੋ ਸੌ ਛਿਹੱਤਰ ਕਰੋੜ ਰੁਪਈਆ ਬੰਨਾਂ ਦੇ ਰੱਖ ਰਖਾਵ ਲਈ ਆਇਆ ਵਾ, ਉਹ ਕਿੱਥੇ ਖਰਚਾ ਕੀਤਾ, ਕਿਹੜੇ ਬੰਨ ਤੇ ਪੈਸੇ ਲਾਏ, ਕਿੱਥੇ ਮਿੱਟੀ ਪਈ, ਕਿੱਥੇ ਮਰੜਾ ਬੱਧਾ, ਕਿੱਥੇ ਸਪਰ ਬੱਧਾ, ਕਿੱਥੇ ਨੋਚ ਬੱਧੀ, ਇਹ ਸਾਰਾ ਕੁਝ ਹਿਸਾਬ ਕਿਤਾਬ ਹੋਣਾ ਵਾ। ਅੱਜ ਦਰਿਆ ਜਿਹੜੀ ਆ ਉਹ ਮਿੱਟੀ ਵਾਪਸ ਲੈ ਰਿਹਾ, ਰੇਤ ਵਾਪਸ ਲੈ ਰਿਹਾ ਵਾ। ਜਿੰਨੀ ਤੁਸਾਂ ਚੋਰਾਂ ਤੋਂ ਰੇਤਾ ਚੋਰੀ ਕਰਾਈ ਸੀ, ਉਹਦੇ ਨਾਲੋਂ ਕਈ ਗੁਣਾ ਵੱਧ ਪੂਰੇ ਪੰਜਾਬ ਚੋਂ ਇਕੱਠੀ ਕਰਕੇ ਨੌਜਵਾਨਾਂ ਨੇ, ਸੰਸਥਾਵਾਂ ਨੇ, ਲੋਕਾਂ ਨੇ ਦਰਿਆ ਨੂੰ ਵਾਪਸ ਕੀਤੀ ਆ। ਬੰਨਾਂ ਦੀ ਰੱਖ ਰਖਾਵ, ਬੰਨਾਂ ਨੂੰ ਬੰਨਣ ਨੂੰ ਮਜ਼ਬੂਤ ਕਰਨ ਦੇ ਰੂਪ ਦੇ ਵਿੱਚ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਹਿਸਾਬ ਕਿਤਾਬ ਵੀ ਦਰਿਆ ਵੀ ਪੰਜਾਬ ਦੇ, ਰੋੜ੍ਹਦੇ ਵੀ ਪੰਜਾਬ ਨੂੰ, ਪਰ ਲੁਟੇਰੇ ਹੋਰ ਕਿਤੇ ਆਣ ਕੇ ਇਹਦੇ ਵਿੱਚੋਂ ਜਿਹੜੀ ਚਿੱਟੀ ਚਾਂਦੀ ਲੁੱਟਣ, ਇਹ ਮਨਜ਼ੂਰ ਨਹੀਂ। ਅਜੇ ਵੀ ਮੌਕਾ ਵਾ, ਜੇ ਕਿਤੇ ਪੰਜਾਬ ਦੇ ਸਾਰੇ ਦਰਿਆਵਾਂ ਨੂੰ ਨਹਿਰੀ ਰੂਪ ਦੇਣ ਵਾਲੇ ਪਾਸੇ ਆ ਜਾਓ ਤੇ ਇਹਦੇ ਤੇ ਕੋਈ ਘਾਟਾ ਤੁਹਾਨੂੰ ਨਹੀਂ ਪੈਣਾ। ਸਰਕਾਰ ਨੂੰ ਪੈਸੇ ਸਗੋਂ ਵਧਣਗੇ, ਕਿਉਂਕਿ ਜਿੱਥੋਂ ਪੁੱਟ ਪਟਾਈ ਕਰਕੇ ਇੱਕ ਕਿਲੋਮੀਟਰ ਜਾਂ ਡੇਢ ਕਿਲੋਮੀਟਰ ਚੌੜੇ ਕਰਨੇ ਆ, ਉੱਥੋਂ ਰੇਤਾ ਮਿੱਟੀ ਨਿਕਲਣੀ ਆ, ਜਿਹੜੀ ਰੇਤਾ ਮਿੱਟੀ ਦੀ ਕੀਮਤ ਵਾ ਇਸ ਟਾਈਮ ਤੇ। ਸੋ ਇਹਦੇ ਤੇ ਕੰਮ ਕਰੋ, ਪਖੰਡਬਾਜ਼ ਨਾਲ ਕੋਈ ਨਹੀਂ ਆਉਣਾ। ਤੇ ਭੈਣ ਇੰਦਰਜੀਤ ਕੌਰ ਮਾਨ ਮਾਨ ਤੁਸੀਂ ਵਿਧਾਇਕ ਬਣਾਏ ਹੋਏ ਜੇ ਲੋਕਾਂ ਦੇ, ਜਿਹੜੀ ਤੁਸੀਂ ਭਾਸ਼ਾ ਵਰਤੀ ਆ, ਇਹ ਭਾਸ਼ਾ ਦਾ ਲੋਕ ਜਵਾਬ ਦੇਣਗੇ। ਅਤਿ ਨਿੰਦਣਯੋਗ ਸ਼ਬਦ ਸੀ ਤੁਹਾਡੇ ਜੋ ਤੁਸੀਂ ਬੋਲੇ ਆ, ਬੜੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ। ਸੋ ਇੰਨੀ ਘਬਰਾਹਟ ਚ ਆ ਕੇ।